ਮਨੁੱਖ ਦੀ ਚੰਗੀ ਸਿਹਤ ਲਈ ਦੁੱਧ ਦੀ ਵੱਡੀ ਮਹੱਤਤਾ ਹੈ ਤੇ ਜੇਕਰ ਦੁੱਧ ਬਣਾਉਟੀ ਹੋਵੇ ਜਾਂ ਮਿਲਾਵਟੀ ਹੋਵੇ ਤਾਂ ਫਿਰ ਮਨੁੱਖੀ ਸਿਹਤ ਦਾ ਕੀ ਹਾਲ ਹੋਏਗਾ, ਇਹ ਇੱਕ ਵੱਡੀ ਚਿੰਤਾ ਵਾਲੀ ਗੱਲ ਹੈ। ਅਕਸਰ ਦੂਜੇ ਬੰਨੇ ਇਹ ਵੀ ਗੱਲ ਵੱਡੇ ਪੱਧਰ ਉੱਤੇ ਉੱਭਰਦੀ ਹੈ ਕਿ ਜਿੰਨੀ ਦੁੱਧ ਦੀ ਖਪਤ ਹੈ ਉਨੀ ਪੈਦਾਵਾਰ ਨਹੀਂ, ਓਨਾ ਉਤਪਾਦ ਨਹੀਂ ਹੋ ਰਿਹਾ, ਉਨੀ ਚਵਾਈ ਨਹੀਂ ਹੋ ਰਹੀ, ਬਲਕਿ ਡੰਗਰ ਹੁਣ ਦੇ ਆਧੁਨਿਕ ਯੁੱਗ ਦੇ ਵਿੱਚ ਘਟ ਰਹੇ ਨੇ। ਤੇ ਇਸ ਸਾਰੇ ਮਾਮਲੇ ਦਰਮਿਆਨ ਵਿਸ਼ਵ ਪੱਧਰੋਂ ਇੱਕ ਆਸਵੰਦ ਖਬਰ ਵੀ ਸਾਹਮਣੇ ਆਈ ਹੈ, ਖੁਸ਼ ਖਬਰ ਕਹਿ ਲਈਏ ਕਿ ਇੱਕ ਗਾਂ ਹੁਣ ਸੁਪਰ ਗਾਂ 18,000 Litre ਇੱਕ ਸਾਲ ਦੇ ਵਿੱਚ ਦੁੱਧ ਦੇਣ ਦੇ ਸਮਰੱਥ ਹੋਏਗੀ। ਉਹ ਕਿਵੇਂ ਹੋਏਗੀ, ਇਸ ਸਾਰੇ ਮਾਮਲੇ ਸੰਬੰਧੀ ਵਧੇਰੇ ਤੌਰ ਤੇ ਜਾਣਕਾਰੀ ਦੇਣ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ, ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਆਪਾਂ ਜ਼ਿਕਰ ਜਿਵੇਂ ਕਰ ਹੀ ਰਹੇ ਹਾਂ ਕਿ ਦੁੱਧ ਦੀ ਜਿੰਨੀ ਖਪਤ ਹੈ ਸਾਡੇ ਆਲੇ ਦੁਆਲੇ ਇਰਦ ਗਿਰਦ, ਓਵਰਆਲ ਜੇਕਰ ਆਪਾਂ ਵਿਸ਼ਵ ਨੂੰ ਵੀ ਦੇਖੀਏ, ਪਰੰਤੂ ਓਨੀ ਪੈਦਾਵਾਰ ਨਹੀਂ, ਓਨੀ ਚਵਾਈ ਨਹੀਂ। ਤੇ ਹੁਣ ਤੇਜ਼ ਤਰਾਰ ਯੁੱਗ ਦੇ ਵਿੱਚ, ਅਗਲੇ ਯੁੱਗ ਦੇ ਵਿੱਚ, ਟੈਕਨੋਲੋਜੀ ਭਰੇ ਯੁੱਗ ਦੇ ਵਿੱਚ ਜਿਹੜੀਆਂ ਡੰਗਰ ਨੇ, ਜਿਹੜਾ ਪਸ਼ੂ ਧਨ ਨੇ ਉਹ ਘਟ ਰਿਹਾ ਹੈ ਤੇ ਦੁੱਧ ਦੀ ਖਪਤ ਵੱਧ ਰਹੀ ਹੈ। ਕਈ ਉਤਪਾਦ ਜਿਹੜੇ ਕਿ ਦੁੱਧ ਤੋਂ ਹੁੰਦੇ ਹੈ ਤੇ ਦੁੱਧ ਮਨੁੱਖੀ, ਕਹਿਣ ਦਾ ਭਾਵ ਕਿ ਮਨੁੱਖ ਦੀ ਚੰਗੀ ਸਿਹਤ ਲਈ ਇੱਕ ਵੱਡਾ ਇੱਕ ਫਲ ਵੀ ਕਹਿ ਲਈਏ, ਇੱਕ ਵੱਡੀ ਮਹੱਤਤਾ ਵੀ ਰੱਖਦਾ ਹੈ। ਪਰੰਤੂ ਹਾਲਾਤ ਦੂਜੇ ਬੰਨੇ ਜਾਂਦੇ ਆ ਕਿ ਜਦੋਂ ਦੁੱਧ ਦੀ ਓਨੀ ਪੈਦਾਵਾਰ ਨਹੀਂ ਖਪਤ ਦੇ ਲਿਹਾਜ਼ ਤੋਂ, ਤਾਂ ਫਿਰ ਮਨੁੱਖ ਦੇ ਕੋਲ ਜਿਹੜਾ ਦੁੱਧ ਉਹ ਬਣਾਉਟੀ ਜਾਂ ਮਿਲਾਵਟੀ ਅੰਸ਼ ਦਾ ਪਹੁੰਚ ਰਿਹਾ। ਖਤਰੇ ਭਰਿਆ ਮਾਹੌਲ ਹੈ ਇਦਾਂ ਦਾ, ਜੇਕਰ ਆਪਾਂ ਇਹਨੂੰ ਚਰਚਾ ਦੇ ਵਿੱਚ ਵੀ ਲੈਂਦੇ ਹਾਂ ਮਨੁੱਖੀ ਸਿਹਤ ਦੇ ਲਿਹਾਜ਼ ਤੋਂ। ਪਰੰਤੂ ਦੂਜੇ ਬੰਨੇ ਹੁਣ ਇੱਕ ਜਿਹੜੀ ਹੈ ਖੁਸ਼ ਖਬਰ ਕਹਿ ਲਈਏ ਕਿ ਆਸਵੰਦ ਭਰੀ ਖਬਰ ਸਾਹਮਣੇ ਆਈ ਹੈ ਵਿਸ਼ਵ ਦੇ ਲਿਹਾਜ਼ ਤੋਂ, ਸੁਪਰ ਗਾਂ ਜਿਹੜੀ 18,000 Litre ਇੱਕ ਸਾਲ ਦੇ ਵਿੱਚ ਦੁੱਧ ਦੇਵੇਗੀ। ਡਾਕਟਰ ਸਾਹਿਬ, ਉਹ ਕਿਵੇਂ, ਕਿਹੜੀ ਹੈ ਸੁਪਰ ਗਾਂ ਤੇ ਕਿਵੇਂ ਉਹ 18,000 Litre ਦੁੱਧ ਦੇਣ ਦੇ ਸਮਰੱਥ ਹੋਏਗੀ? ਜੀ।
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਪਿਛਲੇ ਸਮੇਂ ਦੇ ਦੌਰਾਨ ਚੀਨ ਦੇ ਵਿੱਚ ਬੜਾ ਵਿਗਿਆਨਕ ਤਰੱਕੀ ਹੋਈ ਹੈ, ਬੜਾ ਕੁਝ ਉਹਨਾਂ ਨੇ ਆਰਟੀਫਿਸ਼ੀਅਲ ਢੰਗ ਦੇ ਨਾਲ, ਵਿਗਿਆਨਕ ਢੰਗ ਦੇ ਨਾਲ ਬੜਾ ਕੁਝ ਤਿਆਰ ਕੀਤਾ, ਜਿਵੇਂ ਕਿ ਉਹਨਾਂ ਨੇ ਨਕਲੀ ਚੰਦਰਮਾ ਵੀ ਬਣਾ ਲਿਆ ਤੇ ਨਕਲੀ ਢੰਗ ਨਾਲ ਬਰਸਾਤ ਪਾਉਣ ਦਾ ਵੀ ਉਹਨਾਂ ਨੇ ਸਾਰਾ ਕੁਝ ਕਰ ਲਿਆ। ਤੇ ਇਹ
ਨਕਲੀ ਬੱਦਲ ਜੀ।
ਇਸ ਤੋਂ ਹੁਣ ਅਗਲੀ ਪੱਧਰ ਤੇ ਉਹਨਾਂ ਨੇ ਜਿਹੜਾ ਕਿ ਜੀਵ ਵਿਗਿਆਨ ਦੇ ਵਿੱਚ, ਪਸ਼ੂਆਂ ਦੇ ਵਿੱਚ, ਜਾਨਵਰਾਂ ਦੇ ਵਿੱਚ ਇਸ ਤਰ੍ਹਾਂ ਦਾ ਇੱਕ Clone ਤਿਆਰ ਕੀਤਾ, ਜਿਹੜੀ ਸੁਪਰ ਗਾਂ ਤਿਆਰ ਕੀਤੀ ਹੈ।
ਉਹ 18,000 Litre ਦੇਵੇਗੀ। ਉਹ ਅਸਲ ਦੇ ਵਿੱਚ ਆਰਟੀਫਿਸ਼ੀਅਲ ਢੰਗ ਦੇ ਨਾਲ, ਗੈਰ ਕੁਦਰਤੀ ਢੰਗ ਦੇ ਨਾਲ, ਵਿਗਿਆਨਕ ਢੰਗ ਦੇ ਨਾਲ ਇੱਕ ਇਹਦਾ ਤਿਆਰ ਕੀਤਾ ਗਿਆ, Clone ਤਿਆਰ ਕੀਤਾ ਗਿਆ। ਜਿਵੇਂ ਕਿ ਆਪਣੇ ਪੰਜਾਬ ਦੇ ਵਿੱਚ ਪਹਿਲਾਂ ਵੀ ਇਸ ਢੰਗ ਦੀਆਂ ਜਿਵੇਂ ਬਲੈਤੀ ਗਾਵਾਂ ਆਈਆਂ, ਜਦੋਂ ਕਿ ਸਾਡੀ ਤਾਂ ਜਿਹੜੀ ਅਸਲੀ ਬਰੀਡ ਸੀ ਸਾਹੀਵਾਲ ਗਾਂ ਹੁੰਦੀ ਸੀ, ਜਿਹੜੀ ਕਿ ਢੱਠਿਆਂ ਦੇ ਨਾਲ ਜਦੋਂ ਉਹਨਾਂ ਦਾ ਮੇਲ ਹੁੰਦਾ ਤੇ ਉਸ ਤੋਂ ਬਾਅਦ ਉਹਨਾਂ ਦੇ ਅਗਲੇ ਸੂਏ ਵਾਸਤੇ ਉਹ ਗੱਭਣ ਆਪਾਂ ਕਹਿ ਦਿੰਦੇ ਹੁੰਦੇ ਸੀ ਵੀ ਗੱਭਣ ਹੋ ਗਈ ਹੈ ਤੇ ਆਸ ਲਵਾ ਦਿੱਤੀ ਹੈ, ਤੇ ਉਸ ਤੋਂ ਬਾਅਦ ਉਹ ਬੱਚਾ ਦਿੰਦੀਆਂ, ਤੇ ਚਾਹੇ ਵੱਛੀ ਹੁੰਦੀ ਜਾਂ ਵੱਛਾ ਹੁੰਦਾ, ਵੱਛਿਆਂ ਦੀ ਵੀ ਉਦੋਂ ਉਹਨਾਂ ਦੀ ਸਾਹੀਵਾਲ ਬਹਿੜਿਆਂ ਦੀ ਜ਼ਰੂਰਤ ਹੁੰਦੀ, ਖੇਤੀ ਦੇ ਵਿੱਚ ਲੱਗਦੀ ਸੀ।
ਜੀ ਜੀ।
ਪਰੰਤੂ ਪਿਛਲੇ 30 ਸਾਲ ਤੋਂ, 30-40 ਸਾਲ ਤੋਂ, ਮਤਲਬ ਜਦੋਂ ਕਿ 50 ਸਾਲ ਹੋ ਗਏ ਤਕਰੀਬਨ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਆਰਟੀਫਿਸ਼ਲ, ਜਿਨ੍ਹਾਂ ਨੂੰ ਆਪਾਂ ਬਲੈਤੀ ਗਾਵਾਂ ਕਹਿੰਦੇ ਆ, ਦਾ ਪ੍ਰਚਲਨ ਹੋਇਆ, ਜਿਹਦੇ ਵਿੱਚ ਮੁੱਢਲੇ ਤੌਰ ਤੇ ਪਹਿਲਾਂ ਜਰਸੀ ਬਰੀਡ ਹੁੰਦੀ ਸੀ, ਫਿਰ HF breed ਜਿਹਨੂੰ ਆਪਾਂ ਡੱਬੀ ਨਸਲ ਵੀ ਕਹਿੰਦੇ ਆ, ਉਹ ਉਹਨਾਂ ਦੇ ਨਾਲ ਡੇਅਰੀ ਫਾਰਮਿੰਗ ਡਿਵੈਲਪ ਹੋਈ। ਇਹਦੇ ਵਿੱਚ ਬਰਾਊਨ ਸਵਿਸ ਨਾਂ ਦੀ ਇੱਕ ਬਰੀਡ ਸੀ, ਜਿਹੜੀ ਕਿ ਬਹੁਤ ਮੋਟੇ ਮੋਟੇ ਭਾਰੀ ਭਾਰੀ ਢੱਠੇ ਤੇ ਗਊਆਂ ਹੁੰਦੀਆਂ ਸੀਗੀਆਂ, ਉਹਨਾਂ ਦਾ ਦੁੱਧ ਘੱਟ ਹੁੰਦਾ ਸੀ। ਪਰੰਤੂ ਸਭ ਤੋਂ ਵੱਧ ਪੰਜਾਬ ਦੇ ਵਿੱਚ ਇਸ ਟਾਈਮ ਤੇ HF breed ਦਾ, ਜਿਹੜੀ ਹੋਲਸਟਨ ਫਰੀਜ਼ੀਅਨ ਨਸਲ ਹੈ, ਇਹਦਾ ਸਭ ਤੋਂ ਵੱਧ ਦੁੱਧ ਹੁੰਦਾ ਸੀਗਾ। ਪਰੰਤੂ ਹੁਣ ਚੀਨ ਨੇ ਇਹਦੀ ਅਗਲੀ ਟੈਕਨੀਕ ਡਿਵੈਲਪ ਕਰ ਲਈ ਹੈ, ਜਿਹੜੀ ਕਿ 18,000 Litre ਪਰ ਈਅਰ ਦੇਵੇਗੀ ਤੇ ਆਪਣੀ ਪੂਰੇ ਲਾਈਫ ਟਾਈਮ ਦੇ ਵਿੱਚ 1 ਲੱਖ Litre ਤੋਂ ਵੱਧ ਦੁੱਧ ਉਤਪਾਦ ਕਰੇਗੀ। ਇਹ ਅਸਲ ਦੇ ਵਿੱਚ ਉਹੀ ਹੈ, ਜਦੋਂ ਆਪਾਂ ਨੇ, ਤੁਹਾਨੂੰ ਪਤਾ ਹੋਊਗਾ, ਪਹਿਲਾਂ ਪਹਿਲਾਂ ਜਦੋਂ ਪੰਜਾਬ ਦੇ ਵਿੱਚ ਇਹ ਇਸ ਤਰ੍ਹਾਂ ਦੀ ਆਰਟੀਫਿਸ਼ੀਅਲ ਗਊਆਂ ਦਾ ਜਾਂ ਬਲੈਤੀ ਗਾਵਾਂ ਦਾ ਪ੍ਰਚਲਨ ਸ਼ੁਰੂ ਕੀਤਾ, ਪਹਿਲਾਂ ਪਿੰਡਾਂ ਦੇ ਵਿੱਚ ਬਲੈਤੀ ਢੱਠੇ ਛੱਡੇ ਗਏ ਸੀ ਤੇ ਉਹਨਾਂ ਦੇ ਨਾਲ ਮੇਲ ਕਰਕੇ ਕ੍ਰਾਸ ਕਰਾਉਂਦੇ ਸੀ। ਫਿਰ ਉਸ ਤੋਂ ਬਾਅਦ ਇਹ ਹੋਇਆ ਵੀ ਇਸ ਤਰ੍ਹਾਂ ਦਾ ਕੀ ਹੈ, ਤੇ ਹਸਪਤਾਲਾਂ ਦੇ ਵਿੱਚ ਉਹਨਾਂ ਦਾ ਸੀਮਨ ਵਗੈਰਾ ਲਿਆ ਜਾਂਦਾ ਤੇ ਆਰਟੀਫਿਸ਼ੀਅਲ ਇਨਸੈਮੀਨੇਸ਼ਨ ਕਰੀ ਜਾਂਦੀ ਸੀ, ਇੱਕ ਵਾਰੀ ਦੇ ਨਾਲ ਹੀ ਸੈਂਕੜੇ ਗਾਵਾਂ ਨੂੰ ਗੱਭਣ ਕਰ ਦਿੰਦੇ ਸੀ। ਹੁਣ ਆਪਣੇ ਅਕਸਰ ਇਹੀ ਹੁੰਦਾ, ਜਿਹੜਾ ਗਊ ਪਾਲਕ ਨੇ ਜਾਂ ਪਸ਼ੂਆਂ ਦਾ ਪਤਾ ਹੈ, ਉਹਨਾਂ ਦੇ ਆਪਾਂ ਟੀਕਾ ਲਵਾਉਣਾ ਜਿਹੜਾ ਕਹਿੰਦੇ ਆ, ਉਹ ਆਰਟੀਫਿਸ਼ੀਅਲ ਢੰਗ ਦੇ ਨਾਲ ਹੀ ਸਾਰਾ ਕੁਝ ਹੁੰਦਾ, ਉਹ ਗੈਰ ਕੁਦਰਤੀ ਹੈ। ਇਹ ਹੁਣ ਜਿਹੜੀ ਸੁਪਰ ਗਾਂ ਇਹਨਾਂ ਨੇ ਤਿਆਰ ਕੀਤੀ ਹੈ, ਉਹ HF ਤੋਂ ਅੱਗੇ ਉਹਨਾਂ ਨੇ ਡਿਵੈਲਪ ਕਰ ਲਈ ਹੈ ਤੇ ਉਹਦਾ ਇੱਕ Clone ਬਣਾ ਲਿਆ ਹੈਗਾ। ਉਹਦੇ ਖਾਸ ਜਿਹੜੇ ਲੱਛਣ ਨੇ ਉਸ ਤਰ੍ਹਾਂ ਦਾ ਉਹਨਾਂ ਨੂੰ ਕ੍ਰਾਸ ਕਰਕੇ ਉਹਦੇ ਤੋਂ ਡਿਵੈਲਪ ਕਰ ਲਈ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਦੁੱਧ ਦੀ ਵਿੱਚ ਲਹਿਰਾਂ ਬਹਿਰਾਂ ਕਰਨਗੀਆਂ। ਤੇ ਬੇਸ਼ੱਕ ਇਹ ਵੀ ਕਿਹਾ ਜਾਂਦਾ ਕਿ ਇਹਨਾਂ ਦੇ ਦੁੱਧ ਦਾ ਜਿਹੜਾ ਟੇਸਟ ਜਾਂ ਦੁੱਧ ਦੀ ਜਿਹੜੀ ਮਾਤਰਾ ਜਾਂ ਦੁੱਧ ਦਾ ਜਿਹੜਾ ਸਰੂਪ ਹੋਏਗਾ, ਉਹ ਉਹੀ Clone ਵਾਲੀਆਂ ਜਿਹੜੀਆਂ ਹੈਗੀਆਂ ਗਾਵਾਂ ਨੇ ਜਿੱਥੋਂ ਇਹਨਾਂ ਨੂੰ ਤਿਆਰ ਕੀਤਾ ਗਿਆ, ਉਹਨਾਂ ਵਰਗਾ ਹੀ ਹੋਵੇਗਾ, ਦੁੱਧ ਦੇ ਵਿੱਚ ਕੋਈ ਫਰਕ ਨਹੀਂ ਹੋਊਗਾ। ਇਹਦਾ ਮਤਲਬ ਵੀ ਉਸ ਤਰ੍ਹਾਂ ਦਾ ਦੁੱਧ ਜੋ ਅੱਜ ਕੱਲ੍ਹ ਬਲੈਤੀ ਗਾਵਾਂ ਦਾ ਦੁੱਧ ਹੈ, ਉਹੀ ਉਹ ਦੁੱਧ ਉਹ ਅੱਗੇ, ਪਰੰਤੂ ਉਹਦੀ ਮਾਤਰਾ ਵੱਧ ਜਾਣੀ ਹੈ। ਕਿ ਇਸ ਤਰ੍ਹਾਂ ਇਹ ਹੈ ਵੀ ਇੱਕ ਗਾਂ ਪੈਦਾ ਕਰਕੇ ਉਸ ਤੋਂ ਕਿੰਨਾ Litre ਦੁੱਧ ਦਾ ਉਤਪਾਦਨ ਲਿਆ ਜਾ ਸਕਦਾ, ਜਦ ਕਿ ਆਪਣੀਆਂ ਜਿਹੜੀਆਂ ਦੇਸੀ ਗਾਵਾਂ ਸੀ ਉਹਨਾਂ ਦੇ ਦੁੱਧ ਦੀ ਮਾਤਰਾ ਬਹੁਤ ਥੋੜ੍ਹੀ ਹੁੰਦੀ ਸੀ। ਉਤਪਾਦਨ ਬੇਸ਼ੱਕ ਕਿੰਨੀਆਂ ਕਿੰਨੀਆਂ ਗਾਵਾਂ ਹੁੰਦੀਆਂ, ਪਰੰਤੂ ਦੁੱਧ ਥੋੜ੍ਹਾ ਹੁੰਦਾ ਸੀਗਾ। ਪਰੰਤੂ ਹੁਣ ਇੱਕ ਗਾਂ ਤੋਂ ਹੀ ਬਹੁਤ ਜ਼ਿਆਦਾ ਦੁੱਧ ਲਿਆ ਜਾ ਸਕੇਗਾ। ਇਸ ਕੰਮ ਦੇ ਵਿੱਚ ਵਿਗਿਆਨੀਆਂ ਨੇ ਬਹੁਤ ਪਹਿਲਾਂ ਤੋਂ ਪਹਿਲਾਂ ਭੇਡਾਂ ਦੇ ਉੱਪਰ ਕੀਤਾ, ਕੁੱਤਿਆਂ ਦੇ Clone ਤਿਆਰ ਕੀਤੇ। ਤੁਸੀਂ ਇਹ ਵੀ ਦੇਖਿਆ ਹੋਣਾ ਬਰੀਡ ਜਿਹੜੀਆਂ ਕੁੱਤਿਆਂ ਦੀਆਂ ਕਈ ਨਸਲਾਂ ਨੇ ਜਿਹੜੇ ਸ਼ੇਰਾਂ ਵਰਗੇ ਨੇ। ਇਸ ਤਰ੍ਹਾਂ ਦੇ ਵਿਗਿਆਨੀ ਤਜਰਬੇ ਕਰਕੇ ਨਵੀਂ ਤੋਂ ਨਵੀਂ ਇੱਕ Clone ਡਿਵੈਲਪ ਕਰ ਲੈਂਦੇ ਨੇ। ਤੇ ਇਹਦਾ ਜਿਹੜਾ ਹੁਣ ਅਗਲਾ ਰੂਪ ਹੈ, ਮਨੁੱਖ ਦਾ Clone ਬਣਾਉਣ ਵੱਲ ਨੂੰ ਵੀ ਵਿਗਿਆਨੀ ਤੁਰ ਰਹੇ ਨੇ, ਵੀ ਜੇ ਕੋਈ ਖਾਸ ਖਾਸ ਵਰਗ ਦਾ ਹੋਏਗਾ ਤੇ ਉਸ ਤਰ੍ਹਾਂ ਦਾ ਇੱਕ Clone ਡਿਵੈਲਪ ਕਰਨ ਦੀ ਤਕਨੀਕ ਦੇ ਵੱਲ ਨੂੰ ਵਿਗਿਆਨੀਆਂ ਨੇ ਅਗਲੀਆਂ ਕਦਮਾਂ ਪੁੱਟ ਰਹੇ ਨੇ। ਪਰੰਤੂ ਇਹ ਜੋ ਦੁੱਧ ਦਾ ਉਤਪਾਦਨ ਸੰਬੰਧੀ ਗਊਆਂ ਦਾ Clone ਤਿਆਰ ਕੀਤਾ, ਇਹ ਲਾਜ਼ਮੀ ਹੈ ਕਿ ਜਿਸ ਤਰ੍ਹਾਂ ਕਿ ਦੁੱਧ ਦੀ ਖਪਤ ਹੈ ਤੇ ਉਹਦੀ ਪੈਦਾਵਾਰ ਘੱਟ ਹੋ ਰਹੀ ਹੈ, ਜਿਵੇਂ ਪੰਜਾਬ ਦੇ ਵਿੱਚ ਹੀ ਹੈ ਕਿ ਖਪਤ ਵੱਧ ਹੈ ਤੇ ਪੈਦਾਵਾਰ ਘੱਟ ਹੋ ਰਹੀ ਹੈ, ਲੋਕਾਂ ਨੇ ਡੰਗਰ ਪਾਲਣੇ ਛੱਡ ਦਿੱਤੇ ਨੇ। ਪਰੰਤੂ ਹੁਣ ਜਦੋਂ ਇਹ ਅਜਿਹੀਆਂ ਗਊਆਂ ਹੋਣਗੀਆਂ ਤਾਂ ਦੁੱਧ ਦੀ ਮਾਤਰਾ ਆਪਣੇ ਆਪ ਵੱਧ ਜਾਵੇਗੀ ਤੇ ਨਕਲੀ ਦੁੱਧ ਤੋਂ ਨਿਜਾਤ ਵੀ ਮਿਲ ਸਕਦੀ ਹੈ, ਜਿਹੜਾ ਕਿ ਨਕਲੀ ਸਿੰਥੈਟਿਕ ਦੁੱਧ ਬਣਾਇਆ ਜਾਂਦਾ ਜਿਹੜੇ ਦੇ ਨਾਲ ਸਰੀਰ ਨੂੰ ਮਨੁੱਖਾਂ ਦਾ ਜਿਹੜੀ ਸਰੀਰਕ ਖਾਤਮਾ ਹੁੰਦਾ ਹੈ, ਉਹਨਾਂ ਨੂੰ ਬਿਮਾਰੀਆਂ ਲੱਗਦੀਆਂ ਨੇ ਤੇ ਉਹਦੇ ਤੋਂ ਬਚਾਅ ਹੋ ਸਕਦਾ। ਤੇ ਇਹ ਇਸ ਤਰ੍ਹਾਂ ਦੀਆਂ ਗਊਆਂ ਦੇ ਪੈਦਾ ਹੋਣ ਦੇ ਨਾਲ ਦੁੱਧ ਦੀ ਪੈਦਾਵਾਰ ਹੋਰ ਵਧੇਗੀ। ਜੀ ਪਿੰਡਰ ਸਾਹਿਬ।
ਡਾਕਟਰ ਸਾਹਿਬ, ਜਿੱਦਾਂ ਕਿ ਤੁਸੀਂ ਦੱਸਿਆ ਕਿ ਇਸ Clone ਵਿਧੀ ਨਾਲ ਜਿਹੜਾ ਮਨੁੱਖ ਉੱਤੇ ਵੀ ਅਜਿਹੀ ਖੋਜ ਇੱਕ ਚੱਲ ਰਹੀ ਹੈ, ਵਿਗਿਆਨੀ ਇਸ ਪਾਸੇ ਵੀ ਲੱਗੇ ਹੋਏ ਨੇ ਵਿਸ਼ਵ ਪੱਧਰ ਉੱਤੇ, ਤਾਂ ਫਿਰ ਕਹਿਣ ਦਾ ਭਾਵ ਕਿ ਜਿਵੇਂ China ਦੇ ਵਿਗਿਆਨੀਆਂ ਨੇ ਇੱਕ ਸੁਪਰ ਗਾਂ ਤਿਆਰ ਕੀਤੀ ਹੈ ਜਿਹੜੀ 18,000 Litre ਦੁੱਧ ਦੇਣ ਦੇ ਸਮਰੱਥ ਹੋਏਗੀ ਇੱਕ ਸਾਲ ਦੇ ਵਿੱਚ, ਤੇ ਫਿਰ ਉਹ ਬੰਦਾ ਕਹਿਣ ਦਾ ਭਾਵ ਕਿ ਜਿਹੜਾ ਬੰਦੇ ਨੂੰ ਆਪਾਂ ਸੁਪਰ ਬੰਦਾ ਮੰਨਾਂਗੇ ਜਿਹੜਾ Clone ਵਿਧੀ ਰਾਹੀਂ ਅੱਗੇ ਸਾਹਮਣੇ ਆਏਗਾ। ਖੈਰ, ਉਹ ਅਜੇ ਵਿਗਿਆਨੀ ਉਸ ਖੇਤਰ ਵੱਲ ਲੱਗੇ ਹੋਏ ਨੇ। ਰਹੀ ਗੱਲ China ਦੇ ਵਿੱਚੋਂ ਇਹ ਜਿਹੜੀ ਖੋਜ ਸਾਹਮਣੇ ਆਈ ਹੈ 18,000 Litre ਦੀ, ਤਾਂ ਅਗਲੇ ਸਮੇਂ ਇਹ ਵਿਸ਼ਵ ਪੱਧਰ ਉੱਤੇ ਇਹ ਤਕਨੀਕ ਪਹੁੰਚੇਗੀ, ਕਿਉਂਕਿ ਵਿਸ਼ਵ ਪੱਧਰ ਦੇ ਕਈ ਵੱਡੇ ਤੇ ਅਹਿਮ ਖੇਤਰਾਂ ਦੇ ਵਿੱਚ ਦੁੱਧ ਦੀ ਵੱਡੇ ਪੱਧਰ ਉੱਤੇ ਇੰਨੀ ਦਿਨੀ ਘਾਟ ਬਣੀ ਹੋਈ ਹੈ, ਖਾਸ ਕਰਕੇ ਪਹਾੜੀ ਖੇਤਰ ਜਾਂ ਪਠਾਰ ਜਾਂ ਜਿੱਥੇ ਵੱਡੇ ਪੱਧਰ ਉੱਤੇ ਬਰਫ਼ ਪੈਂਦੀ ਹੈ। ਕਈ ਵਾਰ ਬਰਫ਼ ਦੇ ਸਮਿਆਂ ਦੇ ਵਿੱਚ ਦੁੱਧ ਦੀ ਸਪਲਾਈ ਉਹ ਕਈ ਕਈ ਦਿਨ ਰੁਕ ਜਾਂਦੀ ਹੈ ਤੇ ਬਣਾਵਟੀ ਦੁੱਧ ਜਾਂ ਕਈ ਤਰ੍ਹਾਂ ਦੇ ਅੰਸ਼ ਮਿਲੇ ਵਾਲਾ ਦੁੱਧ, ਸੁੱਕਾ ਦੁੱਧ ਵਰਗਾ ਅਜਿਹੇ ਤਰ੍ਹਾਂ ਦੇ ਜਿਹੜੇ ਦੁੱਧੀ ਪਦਾਰਥ ਨੇ ਉਹ ਮਨੁੱਖ ਨੂੰ ਪੀਣ ਲਈ ਮਜਬੂਰ ਹੋਣਾ ਪੈਂਦਾ ਹੈ। ਡਾਕਟਰ ਸਾਹਿਬ, ਜੇਕਰ ਆਪਾਂ ਦੇਖੀਏ ਕਿ ਇਸ ਤੋਂ ਪਹਿਲਾਂ ਖੋਜ ਕਿਹੜੀ ਸੀਗਾ, ਉਹ ਕਿੰਨੇ Litre ਦੁੱਧ ਦੀ ਸੀ, ਕਿਹੜੇ ਦੇਸ਼ ਦੀ ਸੀਗਾ ਜਿਹੜੀ ਹੁਣ China ਨੇ ਇੱਕ ਵੱਡਾ ਮਾਰਕਾ ਮਾਰਿਆ?
ਇਸ ਤੋਂ ਪਹਿਲਾਂ ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਦੱਸਿਆ ਗਿਆ ਕਿ ਅਮਰੀਕਾ ਦੇ ਵਿੱਚ ਸੀ ਜਿਹੜੀ, ਉਹਨਾਂ ਦੀਆਂ ਜਿਹੜੀਆਂ ਗਊਆਂ ਸੀ ਉਹ 12,000 Litre ਪਰ ਈਅਰ ਦੁੱਧ ਦਿੰਦੀਆਂ ਸਨ। ਤੇ
ਕਹਿਣ ਦਾ ਭਾਵ ਕਿ 6000 Litre ਦੁੱਧ ਜਿਹੜਾ ਪਲੱਸ ਹੁਣ ਜਿਹੜਾ China ਦੀ ਖੋਜ ਦੇ ਵਿੱਚ ਸਾਹਮਣੇ ਆ ਰਿਹਾ।
ਹਾਂਜੀ, ਇਸ ਤਰ੍ਹਾਂ ਇਹ ਡੇਢਾ ਕਰ ਦਿੱਤਾ ਗਿਆ, ਉਹਨਾਂ ਤੋਂ ਇਹਨਾਂ ਨੇ ਵਧਾ ਦਿੱਤੀ ਹੈ। ਇਸ ਤਰ੍ਹਾਂ ਦੀ ਜਿਹੜੀ ਖੋਜ ਦੇ ਰਾਹੀਂ ਆਰਟੀਫਿਸ਼ੀਅਲ ਢੰਗ ਦੇ ਨਾਲ ਗਊਆਂ ਦੀ Clone ਨੂੰ ਡਿਵੈਲਪ ਕੀਤਾ ਤੇ ਇਹ ਗਊਆਂ ਬਣਾਈਆਂ ਗਈਆਂ ਨੇ, ਗਊਆਂ ਤਿਆਰ ਹੋ ਰਹੀਆਂ ਨੇ, ਜਿਹਦੀ ਜਿਸ ਤਰ੍ਹਾਂ ਕਿ ਦੱਸਿਆ ਗਿਆ ਕਿ ਜਿਹੜੀ ਪਹਿਲੀ ਵੱਛੀ ਦਸੰਬਰ ਦੇ ਵਿੱਚ ਹੋਈ ਹੈ, ਜਿਹਦਾ ਵਜਨ ਅੱਧੇ ਕੁਇੰਟਲ ਤੋਂ ਵੱਧ ਹੈ ਤੇ ਉਹ ਸਿਜੇਰੀਅਨ ਵੱਛੀ ਪੈਦਾ ਹੋਈ ਹੈ, ਅਸਲ ਦੇ ਵਿੱਚ ਪੈਦਾ ਕੀਤੀ ਗਈ ਹੈ। ਇਹ ਕਿਉਂਕਿ ਗੈਰ ਕੁਦਰਤੀ ਢੰਗ ਦੇ ਨਾਲ Clone ਬਣਾਏ ਜਾਂਦੇ ਨੇ, ਇਹਦੇ ਵਿੱਚ ਸਾਰਾ ਕੁਝ ਇਹ ਇਸ ਤਰ੍ਹਾਂ ਡਿਵੈਲਪ ਕੀਤਾ ਜਾਂਦਾ, ਪਰੰਤੂ ਉਹਦੀ ਜਿਹੜੀ ਸ਼ਕਲ, ਆਕਾਰ, ਸਾਰਾ ਕੁਝ ਉਹ ਆਪਣੀ ਜਿਸ ਦੇ ਨਾਲ Clone ਕੀਤਾ ਸੀ ਉਹ ਉਸ ਦੇ ਅਨੁਸਾਰ ਹੀ ਹੈ।
ਇਸ ਵਿਧੀ ਰਾਹੀਂ ਜਿਹੜੀ ਹੈ ਸੁਪਰ ਗਾਂ। ਜੀ। ਹੂੰ ਹੂੰ
ਤੇ ਇਹ 2 ਸਾਲ ਦੇ ਬਾਅਦ ਦੁੱਧ ਦੇਣ ਲੱਗ ਜਾਵੇਗੀ, 2 ਸਾਲ ਦੀ ਹੋਣ ਤੇ ਆਪਣਾ ਦੁੱਧ ਦੀ ਉਤਪਾਦਨ ਕਰਨ ਲੱਗ ਜਾਵੇਗੀ ਵੱਛੀ।
ਹੂੰ
ਇਸ ਤਰ੍ਹਾਂ ਦੀਆਂ ਜਦੋਂ ਵੱਡੇ ਪੱਧਰ ਦੇ ਉੱਪਰ ਹੋਇਆ ਤਾਂ ਇੱਕ ਖਾਸ ਕਿਸਮ ਦੀ ਇਨਕਲਾਬੀ ਤਬਦੀਲੀ ਜ਼ਰੂਰ ਆਏਗੀ ਦੁੱਧ ਦੇ ਖੇਤਰ ਦੇ ਵਿੱਚ। ਜੀ ਭਿੰਡਰ।
ਹੂੰ ਖਾਸ ਕਰਕੇ ਜਿਹੜੀਆਂ ਜਿਵੇਂ ਕਿ ਦੁੱਧ ਦੇ ਜਿਹੜੇ ਗਲਤ ਦੁੱਧ ਇਸ ਵੇਲੇ ਮਨੁੱਖ ਪੀਣ ਲਈ ਮਜਬੂਰ ਹੁੰਦਾ ਹੈ, ਲਿਹਾਜ਼ਾ ਕਈ ਤਰ੍ਹਾਂ ਦੀਆਂ ਮਨੁੱਖ ਨੂੰ ਬਿਮਾਰੀਆਂ ਚਿੰਬੜ ਰਹੀਆਂ ਨੇ, ਤਾਂ ਫਿਰ ਸਿਹਤਯਾਬੀ ਦੇ ਲਈ ਜਿਹੜਾ ਅਗਲਾ ਦੁੱਧ ਉਹ ਸਾਡੇ ਲਈ ਸਾਰਥਕ ਸਿੱਧ ਵੀ ਹੋ ਸਕਦਾ। ਖੈਰ, ਇੰਤਜ਼ਾਰ ਕਰਨੀ ਪਵੇਗੀ। China ਦੇ ਵਿੱਚੋਂ ਇਹ ਜੀ ਖਬਰ ਜਿਹੜੀ ਉਸ ਕੇ ਸਾਹਮਣੇ ਆਈ ਹੈ, ਡਾਕਟਰ ਸਾਹਿਬ, ਜਿਵੇਂ ਕਿ ਤੁਸੀਂ ਦੱਸਿਆ, China ਨੇ ਇੱਕ ਬਣਾਉਟੀ ਚੰਦਰਮਾ ਤੇ ਇੱਕ ਬਣਾਉਟੀ ਬੱਦਲ ਮੀਂਹ ਵਰਸਾਏ ਨੇ ਉਹਨਾਂ ਨੇ ਆਪਣੇ ਪੱਧਰ ਉੱਤੇ। ਭਾਵੇਂ ਕਿ ਮੀਂਹ ਵਰਸਾਉਣ ਦੀ ਜਿਹੜੀ ਤਕਨੀਕ ਹੈ ਹੁਣ ਦੁਨੀਆ ਦੇ ਵਿੱਚ ਕਾਫੀ ਅੱਗੇ ਵਧ ਰਹੀ ਹੈ, ਪਰੰਤੂ China ਦੀ ਜਿਹੜੀ ਇਹ ਖੋਜ ਹੈ ਇਹ ਜ਼ਰੂਰ ਇੱਕ ਮਨੁੱਖੀ ਸਿਹਤ ਦੇ ਲਈ ਇੱਕ ਵਰਦਾਨ ਸਾਬਤ ਹੋ ਸਕਦੀ ਹੈ। ਜੀ।
ਭਿੰਡਰ ਸਾਹਿਬ, ਇਹ ਵੀ ਹੈ ਮਨੁੱਖ ਦੇ ਲਈ, ਕਿਉਂਕਿ ਜਦੋਂ ਕਿ ਵਿਕਾਸ ਦਾ ਨਾਂ ਹੈ ਸੰਸਾਰ ਦੇ ਵਿੱਚ, ਜਦੋਂ ਵਿਕਸਿਤ ਹੁੰਦਾ ਮਨੁੱਖ ਅੱਗੇ ਦੀ ਅੱਗੇ ਜਾ ਰਿਹਾ, ਪਰੰਤੂ ਕਈ ਚੀਜ਼ਾਂ ਐਸੀਆਂ ਵੀ ਨੇ ਇਹਦੇ ਨਾਲ ਇਹਦੇ ਮਾੜੇ ਪ੍ਰਭਾਵ ਵੀ ਆਉਣਗੇ, ਉਹ ਬਾਅਦ ਦੇ ਵਿੱਚ ਡਿਵੈਲਪ ਹੁੰਦਾ ਕਿਸ ਤਰ੍ਹਾਂ ਕੀ ਹੈਗਾ।
ਹੂੰ ਹੂੰ
ਜਿਵੇਂ ਕਿ ਹੁਣ ਆਪਾਂ ਦੇਖਦੇ ਆਂਗੇ ਜਦੋਂ ਕਈ ਵਾਰ ਡੇਂਗੂ ਬੁਖਾਰ ਫੈਲਦਾ ਤਾਂ ਉਦੋਂ ਇਹ ਕਿਹਾ ਜਾਂਦਾ ਕਿ ਬੱਕਰੀ ਦਾ ਦੁੱਧ ਪਿਲਾਓ।
ਹੂੰ
ਬੱਕਰੀਆਂ ਕਿਉਂਕਿ ਕੁਦਰਤੀ ਬਨਸਪਤੀ ਨੂੰ ਖਾਂਦੀਆਂ ਨੇ, ਝਾੜੀਆਂ ਕੰਡਿਆਂ ਦਾ ਉਹਨਾਂ ਦਾ ਉਸ ਦਾ ਉਹ ਵੀ ਕੁਦਰਤੀ ਉਹ ਵੀ ਹੈਗਾ, ਕੁਦਰਤੀ ਵਰਤਾਰੇ ਤੋਂ ਇਹ ਟੁੱਟ ਰਿਹਾ ਹੈਗਾ ਥੋੜਾ।
ਹੂੰ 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 ਕਿਉਂਕਿ ਉਹ ਜਿਹੜਾ ਸਰੀਰ ਹੈ ਉਸ ਜਾਨਵਰ ਦਾ ਕੁਦਰਤੀ ਲਿਹਾਜ਼ ਨਾਲ ਅਨੁਕੂਲ ਹੈ, ਕਹਿਣ ਦਾ ਭਾਵ ਕਿ ਤਾਂ ਹੀ ਕਿਹਾ ਜਾਂਦਾ ਹੈ ਕਿ ਉਹ ਅੱਗੇ ਜੋ ਵੀ ਉਹਨਾਂ ਨੇ ਚਰਨਾ ਉਹ ਵੀ ਕੁਦਰਤੀ, ਸਰੀਰ ਵੀ ਕੁਦਰਤੀ ਹੈ, ਤਾਂ ਫਿਰ ਉਹ ਦੁੱਧ ਜਿਹੜਾ ਬਾਕੀ ਮਨੁੱਖ ਦੀ ਸਿਹਤ ਲਈ ਚੰਗਾ ਮੰਨਿਆ ਜਾਂਦਾ। ਜਿਵੇਂ ਕਿ ਡਾਕਟਰ ਸਾਹਿਬ ਤੁਸੀਂ ਦੱਸ ਰਹੇ ਹੋ ਕਿ ਡੇਂਗੂ ਲਈ ਇੱਕ ਬੱਕਰੀ ਦਾ ਦੁੱਧ। ਜੀ।
ਭਿੰਡਰ ਸਾਹਿਬ, ਇਸੇ ਤਰ੍ਹਾਂ ਹੀ ਇਹ ਹੈ ਵੀ ਠੀਕ ਹੈ, ਦੁੱਧ ਦੀ ਇੱਕ ਘਾਟ ਪੂਰੀ ਹੋਵੇਗੀ, ਇਹਦੇ ਚ ਬੜਾ ਵੱਡੀ ਇਨਕਲਾਬੀ ਅੱਗੇ ਵੱਲ ਨੂੰ ਹੀ ਵਧਣਾ। ਇਹਦੇ ਜਿਹੜੇ ਸਾਈਡ ਇਫੈਕਟ ਹੋਣਗੇ ਉਹ ਬਾਅਦ ਦੀ ਬਾਤ ਹੈ ਕਿ ਬਾਅਦ ਦੇ ਵਿੱਚ ਹੋਊਗਾ, ਵਿਗਿਆਨੀ ਉਹਦੇ ਬਾਰੇ ਵੀ ਸੋਚਣਗੇ, ਕਿਉਂਕਿ ਜਿਉਂ-ਜਿਉਂ ਸਾਇੰਸ ਡਿਵੈਲਪ ਕਰਦੀ ਹੈ ਉਹਦੇ ਜਿੰਨੇ ਫਾਇਦੇ ਹੁੰਦੇ ਨੇ ਤੇ ਕੁਝ ਮਾੜੇ ਪੱਖ ਵੀ ਸਾਹਮਣੇ ਆਉਂਦੇ ਨੇਗੇ, ਪਰੰਤੂ ਇਹਦੇ ਵਿੱਚ ਵਿਗਿਆਨੀ
ਹੂੰ ਹਾਂ ਬਿਲਕੁਲ। ਜਿਵੇਂ ਕਿ ਡਾਕਟਰ ਸਾਹਿਬ ਆਪਾਂ ਬਨਸਪਤੀ ਖੇਤਰ ਦੇ ਵਿੱਚ ਲੈ ਲਈਏ ਕਿ ਕਈ ਪਿਛਲੇ ਸਮੇਂ ਫਸਲਾਂ, ਖਾਸ ਕਰਕੇ ਇੱਕ ਸਰ੍ਹੋਂ ਦੀ ਫਸਲ ਉੱਤੇ ਬੜਾ ਵਿਵਾਦ ਜਿਹੜਾ ਹਾਲੇ ਵੀ ਚੱਲ ਰਿਹਾ, ਉਹ ਵੀ ਇੱਕ ਇਦਾਂ ਦੀ Clone ਵਿਧੀ ਰਾਹੀਂ ਅੱਗੇ ਸਾਹਮਣੇ ਆਈ ਹੈ। ਉਹਦੇ ਵੀ ਕਈ ਮਨੁੱਖੀ ਸਰੀਰ ਲਈ ਜਿਹੜੇ ਨੁਕਸਾਨ ਜਿਹੜੇ ਵਧੇਰੇ ਸਾਹਮਣੇ ਆ ਰਹੇ ਨੇ। ਜੀ।
ਭਿੰਡਰ ਸਾਹਿਬ, ਇਹੀ ਹੈ ਨਾ, ਜਿਹੜੇ ਵਿਗਿਆਨੀਆਂ ਨੇ ਬੜੇ ਵੱਡੇ ਵੱਡੀ ਖੋਜਾਂ ਕੀਤੀਆਂ ਨੇ, ਜਿਸ ਤਰ੍ਹਾਂ ਕਿ ਕਣਕ ਦੇ ਉੱਪਰ ਕੀਤੀ ਆ, ਫਸਲਾਂ ਦੇ ਉੱਪਰ ਕੀਤੀ ਆ, ਸਬਜ਼ੀਆਂ ਦੀ ਵੱਖੋ ਵੱਖਰੀ ਆਰਟੀਫਿਸ਼ੀਅਲ ਢੰਗ ਦੇ ਨਾਲ ਤਿਆਰ ਕਰਕੇ ਉਤਪਾਦਨ ਜ਼ਰੂਰ ਵਧਾਏ ਨੇਗੇ, ਪਰੰਤੂ ਉਹਨਾਂ ਦੇ ਨੈਗੇਟਿਵ ਅਸਰ ਵੀ ਆ ਰਹੇ ਨੇ, ਜਿਹੜਾ ਕਿ ਕੁਦਰਤ ਤੋਂ ਮਨੁੱਖ ਟੁੱਟਦਾ ਹੈ ਤਾਂ ਉਹਦਾ ਲਾਜ਼ਮੀ ਹੈਗਾ ਤੇ ਇਸ ਤਰ੍ਹਾਂ ਦੀ ਸਾਈਡ ਇਫੈਕਟ ਵੀ ਝੱਲਣੇ ਪੈਂਦੇ ਨੇ। ਪਰੰਤੂ ਜਿਹੜੇ ਵਿਗਿਆਨੀ ਨੇ ਜਿਸ ਤਰ੍ਹਾਂ ਚੱਲ ਰਹੇ ਨੇ, ਉਹਨਾਂ ਦੇ ਨਜ਼ਰੀਏ ਕੁਝ ਹੋਰ ਵੀ ਹੋ ਸਕਦੇ ਨੇ। ਅਗਰ ਉਹ ਮਨੁੱਖ ਦਾ Clone ਬਣਾਉਂਦੇ ਨੇ ਤਾਂ ਫਿਰ ਉਹਨਾਂ ਨੇ ਬਹੁਤ ਵੱਡੀ ਆਬਾਦੀ ਦੀ ਵੀ ਜ਼ਰੂਰਤ ਨਹੀਂ, ਕੁਝ ਵਿਕਸਿਤ ਜਿਹੜੇ Clone ਵਿਕਸਿਤ ਕੀਤੇ ਜਾਣਗੇ ਉਸ ਢੰਗ ਦੇ ਵਿਅਕਤੀ ਹੀ ਜਿਹੜੇ ਰਹਿਣ ਯੋਗ ਹੋਣਗੇ, ਜਾਂ ਉਸ ਤਰ੍ਹਾਂ ਦਾ Clone ਡਿਵੈਲਪ ਹੋਣ ਵੱਲ ਨੂੰ ਵੱਧ ਰਿਹਾ ਹੈ। ਜਿਹੜਾ ਸਾਇੰਸ ਦੀ ਜਿਹੜੀ ਤਰੱਕੀ ਹੋ ਰਹੀ ਹੈ, ਇਹਦੇ ਬਾਰੇ ਕੋਈ ਸੰਦੇਹ ਨਹੀਂ ਕਿ ਸਾਇੰਸ ਬਹੁਤ ਅੱਗੇ ਵੱਧ ਰਹੀ ਹੈ ਤੇ ਬਹੁਤ ਕੁਝ ਤਿਆਰ ਕਰ ਰਹੀ ਹੈ। ਤੇ ਜਿਹੜਾ ਕਿ ਜਿਵੇਂ ਹੁਣ ਸੁਪਰ ਗਾਵਾਂ ਤਿਆਰ ਕਰਕੇ ਆਪਣੇ ਚੀਨ ਨੇ ਇੱਕ ਬਹੁਤ ਵੱਡਾ ਮਾਰਕਾ ਮਾਰਿਆ ਤੇ ਦੁਨੀਆ ਭਰ ਦੇ ਵਿੱਚ ਆਪਣੀ ਇੱਕ ਪਹਿਲ ਕਦਮੀ ਦਾ ਪਰਿਚੈ ਦਿੱਤਾ। ਜਿਵੇਂ ਕਿ ਤਕਨੀਕ ਦੇ ਵਿੱਚ ਹਰ ਪੱਧਰ ਦੇ ਵਿੱਚ ਚੀਨ ਅੱਜ ਕੱਲ੍ਹ ਬਹੁਤ ਅੱਗੇ ਵਧਿਆ ਹੋਇਆ ਤੇ ਉਹਦੇ ਉਸੇ ਸੰਦਰਭ ਦੇ ਵਿੱਚ ਗਊਆਂ ਦਾ ਜਿਹੜਾ ਸੁਪਰ ਗਊ ਤਿਆਰ ਕਰਕੇ ਉਹ ਵੀ ਆਪਣੀ ਇੱਕ ਨਿਸ਼ਾਨਦੇਹੀ ਦੇ ਝੰਡੇ ਗੱਡੇ ਨੇ।
ਡਾਕਟਰ ਸਾਹਿਬ, ਜਿਵੇਂ ਕਿ ਤੁਸੀਂ ਦੱਸ ਰਹੇ ਹੋ ਕਿ ਇੱਕ ਤਕਨੀਕ ਵਿਧੀ ਬੜੀ ਅੱਗੇ ਤੇਜ਼ੀ ਨਾਲ ਵੱਧ ਰਹੀ ਹੈ, ਵਿਗਿਆਨੀ ਲੱਗੇ ਹੋਏ ਨੇ, ਤੇ ਫਿਰ ਜਿਹੜੀਆਂ ਦੇਸੀ ਗਾਵਾਂ ਨੇ, ਕਿਉਂਕਿ ਆਪਾਂ ਗਾਵਾਂ ਦਾ ਜ਼ਿਕਰ ਕਰ ਰਹੇ ਹਾਂ, ਤਾਂ ਫਿਰ ਉਹਨਾਂ ਦਾ ਕੀ ਭਵਿੱਖ ਰਹਿਣ ਵਾਲਾ ਹੈ? ਉਹ ਨਸਲ ਕਦੋਂ ਤੱਕ ਸਟੈਂਡ ਰਹਿ ਸਕਦੀ ਹੈ ਯਾਨੀ ਕਿ? ਜੀ।
ਭਿੰਡਰ ਸਾਹਿਬ, ਸਾਰੇ ਦੇਸ਼ ਦਾ ਜਾਂ ਖਿੱਤੇ ਦੀ ਖਾਸ ਵਿਸ਼ੇਸ਼ਤਾ ਹੁੰਦੀ ਹੈ। ਜਿਵੇਂ ਕਿ ਪੰਜਾਬ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਸਾਹੀਵਾਲ ਗਾਂ ਬੜੀ ਪ੍ਰਚਲਿਤ ਸੀ ਤੇ ਪਿੱਛੇ ਜੇ ਇਸ ਤਰ੍ਹਾਂ ਦਾ ਵੀ ਹੋਇਆ ਸੀ ਕਿ ਲੋਕਾਂ ਨੇ ਸਾਹੀਵਾਲ ਗਊਆਂ ਪਾਲਣੀਆਂ ਵੀ ਸ਼ੁਰੂ ਕੀਤੀਆਂ ਤੇ ਰੱਖ ਵੀ ਰਹੇ ਨੇ।
ਹੂੰ ਹੂੰ
ਹੁਣ ਵੀ ਬਹੁਤ ਸਾਰੇ ਫਾਰਮਾਂ ਦੇ ਵਿੱਚ ਇੱਕ ਜਾਂ ਦੋ ਗਾਵਾਂ ਇਸ ਤਰ੍ਹਾਂ ਦੀਆਂ ਸਾਹੀਵਾਲ ਗਾਵਾਂ ਉਹ ਰੱਖਦੇ ਨੇ।
ਜੀ
ਬੇਸ਼ੱਕ ਉਹਨਾਂ ਦਾ ਦੁੱਧ ਘੱਟ ਹੁੰਦਾ, ਪਰੰਤੂ ਉਹਨਾਂ ਨੂੰ ਰੱਖਿਆ ਹੋਇਆ।
ਜੀ
ਪਰ ਉਹਦੇ ਵਿੱਚ ਵੀ ਜਿਹੜਾ ਹੈ ਉਹਨਾਂ ਦੇ ਵੀ ਮਤਲਬ ਪਹਿਲਾਂ ਤਾਂ ਇਹ ਹੁੰਦਾ ਸੀ ਕਿ ਢੱਠੇ ਦੇ ਕੋਲੇ ਲਿਜਾਣਾ ਪੈਂਦਾ ਤੇ ਉਹਨਾਂ ਦੇ ਨਾਲ ਉਹਨਾਂ ਦਾ ਕ੍ਰਾਸ ਜੋ ਵੀ ਸੀਗਾ, ਉਹਨਾਂ ਦਾ ਮੇਲ ਹੋਏ ਤੋਂ ਬਾਅਦ ਜਦੋਂ ਉਹਨਾਂ ਦਾ ਸੀਜ਼ਨ ਆਉਂਦਾ ਤੇ ਉਸ ਵੇਲੇ ਉਹ ਉਹਨਾਂ ਨੂੰ ਗੱਭਣ ਕਰਾਇਆ ਜਾਂਦਾ ਸੀ।
ਹੂੰ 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 ਹੂੰ
ਪਰੰਤੂ ਹੁਣ ਆਰਟੀਫਿਸ਼ੀਅਲ ਵਿਧੀ ਦੇ ਰਾਹੀਂ ਉਹਨਾਂ ਨੂੰ ਗੱਭਣ ਕੀਤਾ ਜਾਂਦਾ।
ਜੀ
ਇਸ ਤਰ੍ਹਾਂ ਦੀਆਂ ਵਿਗਿਆਨੀਆਂ ਦੀਆਂ ਜਿਹੜੀਆਂ ਤਕਨੀਕਾਂ ਨੇ ਉਹਨਾਂ ਨੂੰ ਵੀ ਵਰਤਿਆ ਜਾਂਦਾ। ਤੇ ਬੇਸ਼ੱਕ ਸੁਪਰ ਗਾਂ ਆ ਰਹੀ ਹੈ, ਪਰ ਫਿਰ ਵੀ ਜਿਹੜੇ ਚੇਤਨ ਲੋਕ ਨੇ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਕਿਉਂਕਿ ਜਿਹੜੀਆਂ ਸਾਹੀਵਾਲ ਗਾਵਾਂ ਨੇ ਜਾਂ ਦੇਸੀ ਗਾਵਾਂ ਨੇ, ਉਹਨਾਂ ਦੇ ਘਿਓ ਦੀ ਕੀਮਤ ਵੀ ਦੂਸਰੇ ਗਊਆਂ ਦੇ ਘਿਓ ਤੋਂ ਦੁੱਗਣੀ ਤੇ ਉਹਨਾਂ ਦੇ ਦੁੱਧ ਦੀ ਕੀਮਤ ਵੀ ਉਹਨਾਂ ਤੋਂ ਦੁੱਗਣੀ ਹੈ। ਇਹ ਵੀ ਆਪਾਂ ਨੂੰ ਦੇਖਣ ਦੀ ਹੈ। ਲੋਕ ਜਿਸ ਤਰ੍ਹਾਂ ਕਿ ਪੁਰਾਣੇ ਢੰਗ ਦੇ ਖਾਣ ਪੀਣ ਵੱਲ ਨੂੰ ਲੋਕ ਪਰਤ ਰਹੇ ਨੇ। ਜਿਸ ਤਰ੍ਹਾਂ ਕਿ ਲੋਕ ਮੋਟੇ ਅਨਾਜ ਦਲੀਆ, ਖਿਚੜੀ ਜਾਂ ਹੋਰ ਮੋਟੇ ਅਨਾਜ ਦੇ ਵੱਲ ਨੂੰ ਵੀ ਪਰਤ ਰਹੇ ਨੇ, ਜਿਵੇਂ ਕਿ ਮੱਕੀ ਔਰ ਬਾਜਰਾ, ਇਸ ਤਰ੍ਹਾਂ ਦੀਆਂ ਜਿਹੜੇ ਪਦਾਰਥ ਨੇ, ਇਹਨਾਂ ਤੋਂ ਬਣਿਆ ਹੋਇਆ ਆਟਾ ਪਸੰਦ ਕਰਦੇ ਨੇ। ਉਹ ਮਹਿੰਗੇ ਭਾਅ ਤੇ ਵੀ ਵਿਕਦਾ। ਇਹ ਇਸ ਦੇ ਸੰਦਰਭ ਦੇ ਵਿੱਚ ਇਹ ਨਹੀਂ ਲੱਗਦਾ ਵੀ ਬਿਲਕੁਲ ਹੀ ਸਾਹੀਵਾਲ ਜਾਂ ਦੇਸੀ ਸਾਡੀਆਂ ਗਾਵਾਂ ਦਾ ਭਵਿੱਖ ਬਿਲਕੁਲ ਖਤਮ ਹੋ ਜਾ, ਸਗੋਂ ਇਹਦੇ ਨਾਲ ਇਹ ਲੱਗਦਾ ਵੀ ਇਹ ਗਾਵਾਂ ਦਾ ਭਵਿੱਖ ਹੋਰ ਵੀ ਉੱਜਲ ਹੋ ਸਕਦਾ ਹੈ। ਪਰੰਤੂ ਇਹਦੇ ਨਾਲ ਇੱਕ ਨਿਸ਼ਚਿਤ ਹੈ ਵੀ ਜਿਹੜਾ ਕਿ ਨਕਲੀ ਦੁੱਧ ਬਾਜ਼ਾਰ ਦੇ ਵਿੱਚ ਹੱਦੋਂ ਵੱਧ ਕੇ ਗਿਣਤੀ ਦੇ ਵਿੱਚ ਵਰਤਾਇਆ ਜਾ ਰਿਹਾ ਹੈ, ਨਕਲੀ ਪਦਾਰਥ, ਨਕਲੀ ਪਨੀਰ, ਜਿਹੜਾ ਕਿ ਸਿਹਤ ਲਈ ਬਿਲਕੁਲ ਹਾਨੀਕਾਰਕ ਹੈ, ਜਿਸ ਨੂੰ ਤਿਆਰ ਕਰਨ ਦੇ ਲਈ ਕੋਈ ਮਿਆਰ ਨਹੀਂ, ਤੇ ਤਿਆਰ ਕਰਨ ਦੇ ਲਈ ਅਜਿਹੀਆਂ ਕੈਮੀਕਲ ਵਰਤੇ ਜਾਂਦੇ ਨੇ ਜਿਹੜੇ ਕਿ ਜੀਵਨ ਦੇ ਲਈ ਬਹੁਤ ਹੀ ਹਾਨੀਕਾਰਕ ਨੇ, ਪਰੰਤੂ ਇਹਦਾ ਖਿਲਵਾੜ ਕੀਤਾ ਜਾਂਦਾ। ਇਹਦੇ ਤੋਂ ਲੱਗਦਾ ਵੀ ਜੇ ਸੁਪਰ ਗਾਂ ਆਉਂਦੀ ਹੈ ਤਾਂ ਉਹਦੇ ਨਾਲ ਨਕਲੀ ਦੁੱਧ ਤੋਂ ਛੁਟਕਾਰਾ ਜ਼ਰੂਰ ਮਿਲ ਸਕਦਾ ਹੈ। ਜੀ ਭਿੰਡਰ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਜਿੱਥੇ ਕਿ ਅਸੀਂ ਹਰ ਖੇਤਰ ਦੇ ਵਿੱਚ ਬਹੁਤ ਅੱਗੇ ਵਧ ਰਹੇ ਹਾਂ, ਕਹਿਣ ਦਾ ਭਾਵ ਕਿ ਮਨੁੱਖ ਬੜੀ ਤੇਜ਼ੀ ਨਾਲ ਨਵੀਂ ਤੋਂ ਨਵੀਂ ਤਕਨੀਕ ਅਪਣਾ ਰਿਹਾ, ਉੱਥੇ ਨਾਲ ਹੀ ਆਪਣੀ ਵਿਰਾਸਤ ਉਹਨੂੰ ਸੰਭਾਲਣ ਦੇ ਪ੍ਰਤੀ ਵੀ ਵੱਡੇ ਪੱਧਰ ਉੱਤੇ ਸੁਚੇਤ ਹੈ। ਸੋ ਡਾਕਟਰ ਸਾਹਿਬ, ਤੁਸੀਂ ਸੁਪਰ ਗਾਂ ਤੇ ਸੁਪਰ ਗਾਂ ਤੋਂ ਹੋਣ ਵਾਲਾ ਇੱਕ ਇਨਕਲਾਬੀ ਦੁੱਧ ਦੀ ਪੈਦਾਵਾਰ, ਉਸ ਦੇ ਉੱਤੇ ਜਿਹੜੇ ਵੱਖ-ਵੱਖ ਪਹਿਲੂਆਂ ਉੱਤੇ ਤੁਸੀਂ ਵਿਸਤਾਰ ਨਾਲ ਜਾਣਕਾਰੀ ਸਾਂਝੀ ਕੀਤੀ। ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ।
e-Mission Punjabi.